ਤੇ ਵੀਰ ਜੀ, ਆਹ ਦੇਖੋ, ਇਹਦਾ ਆਏ ਦਿਨ ਹੀ ਕੁੜੀਆਂ ਨੂੰ ਨੰਗਿਆਪਨ ਵਾਸਤੇ ਇਹਦਾ ਕਹਿਣਾ ਹੈ ਕੁੜੀਆਂ ਇੰਡੀਪੈਂਡੈਂਟ ਹੈ, ਠੀਕ ਹੈ।
ਹੂੰ
ਕਹਿੰਦੀ, ਇਹਦਾ ਕਹਿਣਾ ਹੈ ਕੁੜੀਆਂ ਅੱਜ ਦੀਆਂ ਪੜ੍ਹੀਆਂ ਲਿਖੀਆਂ ਇੰਡੀਪੈਂਡੈਂਟ ਜਾਂ ਤਾਂ ਨੰਗੀਆਂ ਹੋ ਸਕਦੀਆਂ ਸੋਸ਼ਲ ਮੀਡੀਆ ਸਾਈਟ ਦੇ ਵਿੱਚ।
ਹੂੰ
ਇਹਦੀਆਂ ਰਿਕਾਰਡਿੰਗਸ ਹੈ, ਠੀਕ ਹੈ, ਜਿਹਦੇ ਵਿੱਚ ਕਹਿ ਰਹੀ ਆ ਕਿ ਬਈ ਇੰਡੀਪੈਂਡੈਂਟ ਦਾ ਮਤਲਬ ਇਹ ਆ ਔਰਤ ਵਾਸਤੇ ਤੁਹਾਨੂੰ ਬਈ, ਕਹਿੰਦੀ ਆ ਔਰਤਾਂ ਨੂੰ, ਕਹਿੰਦੀ ਚੁੰਨੀ ਨਹੀਂ ਲੈਣੀ, ਠੀਕ ਹੈ, ਕਹਿੰਦੀ ਮਰਦਾਂ ਨੂੰ ਚੁੰਨੀ ਲੈਣੀ ਹੈ ਕਹਿੰਦੀ, ਠੀਕ ਹੈ।
ਹੂੰ ਹੂੰ
ਇਸ ਤਰ੍ਹਾਂ ਦੇ ਭੜਕਾਲੂ ਇਹਦੇ ਸਟੇਟਮੈਂਟਸ ਹੈ ਜੋ ਕਿ ਆਏ ਦਿਨ ਸਾਡੇ ਗੁਰੂ ਸਾਹਿਬ ਨੂੰ, ਸਾਡੇ ਗੁਰੂਆਂ ਨੂੰ ਟਾਰਗੇਟ ਕਰਦੀ ਹੈ। ਸਾਡੇ ਗੁਰਦੁਆਰਾ ਸਾਹਿਬ ਕਹਿੰਦੀ ਹੈ ਗੁਰਦੁਆਰਾ ਖੋਲੋ ਭਾਈ, ਇਹ ਬਿਜ਼ਨਸ ਕਰਨਾ ਹੈ, ਠੀਕ ਹੈ।
ਹੂੰ
ਕਹਿੰਦੀ ਮੈਂ ਗੁਰਦੁਆਰਾ ਖੋਲੂੰਗੀ ਔਰ ਮੈਂ ਉਹਦੇ ਵਿੱਚ ਬਿਜ਼ਨਸ ਕਰੂੰਗੀ। ਇਹਨੂੰ ਸਾਡੇ ਗੁਰਦੁਆਰੇ ਹੀ ਮਿਲਦੇ ਆ, ਇਹਨੂੰ ਸਾਡੇ ਗੁਰਦੁਆਰੇ ਹੀ ਮਿਲ ਰਹੇ ਆ ਬਿਜ਼ਨਸ ਕਰਨ ਵਾਸਤੇ।
ਹੂੰ
ਜਿਹੜੇ ਕਰਦੇ ਹੋਣਗੇ, ਜਿਹੜਾ ਜੋ ਗਲਤ ਹੈ ਉਹ ਰਿਲਾਇਬਲ ਹੈ, ਉਹ ਗਲਤ ਰਹੋ, ਪਰ ਸਾਨੂੰ ਕਿਉਂ, ਮਤਲਬ ਐਵਰੀ ਸਾਰਿਆਂ ਨੂੰ ਕਿਉਂ ਇੱਕ ਹੀ ਤਰਾਜੂ 'ਚ ਤੋਲਿਆ ਜਾ ਰਿਹਾ?
ਹੂੰ
ਠੀਕ ਹੈ। ਤੇ ਇਸ ਕਰਕੇ ਇਹਦਾ ਅਕਸਰ ਇਹੀ ਬਿਆਨ ਹੈ। ਨਾਲੇ ਸਾਡੀ ਹੁਣ ਤਾਂ ਇਹਨੇ ਸਾਡੇ ਸਿੱਖਾਂ ਦੀਆਂ ਧੀਆਂ ਨੂੰ ਬੋਲਣਾ ਸ਼ੁਰੂ ਕਰਤਾ। ਪਹਿਲਾਂ ਮੈਨੂੰ ਬੋਲਦੀ ਸੀ, ਠੀਕ ਹੈ, because I am a fighter, ਮੈਂ ਤਾਂ ਲੜ ਰਹੀ ਹਾਂ ਆਪਣੀ ਰਾਈਟਸ ਲਈ, ਠੀਕ ਹੈ।
ਹੂੰ ਹੂੰ।
ਹੁਣ ਇਹਨੇ ਸਾਡੀ ਦਲੇਰ ਕੌਰ ਕਰਕੇ ਇੱਕ ਖਾਲਸਾ ਕਰਕੇ ਭੈਣ ਆ, ਇਹਨੇ ਉਹਨੂੰ ਵੀ ਨਹੀਂ ਛੱਡਿਆ, ਠੀਕ ਹੈ, ਉਹਦੇ ਬਾਰੇ ਵੀ ਬੋਲ ਦਿੱਤਾ, ਠੀਕ ਹੈ। ਮਤਲਬ ਇਹ ਆਏ ਦਿਨ ਇਹਨੂੰ ਖਾਲ ਸਿੱਖ ਧਰਮ ਤੇ ਕੀ ਕਹਿੰਦੇ ਸਿੱਖਾਂ ਦੀਆਂ ਧੀਆਂ, ਸਿੱਖਾਂ ਦੇ ਬਾਣੇ, ਸਿੱਖਾਂ ਦੇ ਗੁਰਦੁਆਰਾ ਸਾਹਿਬ, ਇਹਨੂੰ ਮਤਲਬ ਉਹਦੇ ਕੋਲ ਇੰਨਾ ਹੀ ਹੈ ਕਿ ਇਹ ਸਾਡੇ ਧਰਮ ਨੂੰ ਹੀ ਬੋਲ ਰਹੀ ਆ। ਇਹਨੂੰ ਮੈਂ ਜਦੋਂ ਬੋਲਦੀ ਆ ਤੇ ਆ ਦੇਖੋ ਜੀ, ਇਹ ਮੈਨੂੰ ਹੱਸਦੀ ਹੈ, ਠੀਕ ਹੈ, ਮੈਨੂੰ ਦੱਸਦੀ ਹੈ ਕਿ
ਇਹ ਜਦੋਂ ਤੁਹਾਨੂੰ ਕਮੈਂਟ ਦਿੰਦੀ ਹੈ ਵਾਪਸ,
ਹਾਂਜੀ ਜੀ, ਮੇਰਾ ਕੋਈ ਚੈਨਲ ਨਹੀਂ ਹੈ ਵੀਰ ਜੀ।
ਤੇ ਫਿਰ ਇਹ ਕਿੱਥੇ ਆਏ ਕਮੈਂਟ ਜਿਹੜੇ ਤੁਸੀਂ ਇਹ ਜਿਹੜੇ ਫੋਟੋ ਸਟੇਟ ਜਿਹੜੀ ਹੈ
ਹਾਂਜੀ, ਇਹ ਜਿਹੜੇ, ਹਾਂਜੀ, ਇਹ ਮੈਂ, ਹਾਂਜੀ ਹਾਂਜੀ ਜੀ, ਹਾਂਜੀ ਹਾਂਜੀ ਜੀ, ਬਿਲਕੁਲ ਜੀ।
ਇਹ ਉਹਨਾਂ ਦੇ ਉਹਦੀ ਆਈਡੀ ਤੇ ਹੈ?
ਆ ਦੇਖੋ ਇਹਦੀਆਂ ਆਈਡੀਆਂ, ਠੀਕ ਹੈ ਜੀ। ਇਹਦੇ ਵਿੱਚ ਇਹ ਮੇਰੇ ਬਾਰੇ ਗੰਦੀਆਂ ਗੱਲਾਂ ਬੋਲਦੀ ਆ। ਫਿਰ ਇਹਨੂੰ ਚੈਨਲਸ ਵੀ ਕਵਰ ਕਰ ਰਹੇ ਆ। ਆ ਦੇਖੋ ਮੇਰੀਆਂ ਫੋਟੋਆਂ ਲਾ ਲਾ ਕੇ।
ਹੂੰ
ਮੇਰੇ ਬਾਰੇ ਤਾਂ ਕੋਈ ਪੁੱਛਦਾ ਹੀ ਨਹੀਂ ਹੈ ਕਿ ਭਾਈ Vaneet Kaur, what is your problem?
ਹੂੰ
ਠੀਕ ਹੈ, ਇਹਨੂੰ ਮੈਂ ਮਿਲ ਰਹੀ ਆ ਤੇ ਠੀਕ ਹੈ ਜੀ, ਫਿਰ ਤਾਂ ਮੈਂ ਬੋਲੂੰਗੀ ਨਾ, ਠੀਕ ਹੈ।
ਹੂੰ
ਸਾਡੇ ਗੁਰੂਆਂ ਨੂੰ ਇਹ ਬੋਲ ਰਹੀ ਆ, ਸਾਡੇ ਬਾਣੇ ਨੂੰ ਇਹ ਟਾਰਗੇਟ ਕਰ ਰਹੀ ਆ, ਠੀਕ ਹੈ। ਇਹਨੂੰ ਸਾਡਾ ਹੀ ਬਾਣਾ ਮਿਲਦਾ। ਨਿਹੰਗਾਂ ਨੂੰ ਕਹਿੰਦੀ ਹੈ ਤੁਸੀਂ ਨੀਲੀ ਘੱਗਰੀ ਪਾਈ ਆ। ਕਿਹੜੇ ਅਸੀਂ ਨੀਲੀ ਘੱਗਰੀ ਆ? ਸਾਡੇ ਗੁਰੂ ਸਾਹਿਬ ਦਾ ਬਾਣਾ ਆ, ਸਾਡੇ ਗੁਰੂਆਂ ਦੀ ਦਿੱਤੀ ਚੀਜ਼ ਹੈ। ਤੁਸੀਂ ਆਪ ਸੋਚੋ, ਸਾਨੂੰ ਇਦਾਂ ਕਰ ਰਹੀ ਹੈ, ਠੀਕ ਹੈ ਨਾ।
ਹੂੰ
ਔਰ ਇਹਦਾ ਬਸ ਅਲਟੀਮੇਟ ਹੈ ਮੈਂ ਇੱਕ ਧਰਮ ਨੂੰ ਦੂਜੇ ਧਰਮ ਦੇ ਨਾਲ ਲੜਾਈ ਜਾਣਾ। ਹੁਣ ਇਹਨੇ ਪੀਐਮ ਮੋਦੀ ਨੂੰ ਵੀ ਬੋਲਿਆ, ਇਹਦੀ ਜਿਹੜੀ ਲੇਟੈਸਟ ਵੀਡੀਓ, ਭਗਵੰਤ ਮਾਨ ਨੂੰ ਵੀ ਬੋਲਿਆ।
ਹੂੰ
ਮੈਂ ਇੱਕ ਕੁਐਸਚਨ ਪੁੱਛਦੀ ਆ, ਜਦੋਂ ਜਗਮਨ ਜਿਹੜਾ ਏਆਈ ਦੇ ਦੁਆਰਾ ਵੀਡੀਓ, ਉਹਨੂੰ ਨੱਥ ਪਾਉਣ ਵਾਸਤੇ ਮੈਂ ਭਗਵੰਤ ਮਾਨ ਸਰ ਤੋਂ ਅਪੀਲ ਕਰੂੰਗੀ ਕਿ ਭਗਵੰਤ ਮਾਨ ਸਰ, ਜਦੋਂ ਤੁਸੀਂ ਇਹਦੇ ਉੱਪਰ ਨੱਥ ਪਾ ਸਕਦੇ, ਪਰਚਾ ਪਾ ਸਕਦੇ, ਤਾਂ ਇਹਦੇ ਉੱਪਰ ਕਿਉਂ ਨਹੀਂ ਪਾ ਸਕਦੇ?
ਹੂੰ ਹੂੰ।
ਪਰਚਾ ਬਣਦਾ ਇਹਦੇ ਉੱਪਰ, ਠੀਕ ਹੈ। ਕਿੰਨੇ ਕਿ ਮੈਂ from past 4 month I am struggling, ਠੀਕ ਹੈ। ਹੁਣ ਸਾਰਾ ਪਤਾ ਹੈ ਕਿ ਬਈ ਮਤਲਬ ਇਹਦੇ ਉੱਪਰ ਪਰਚਾ ਬਣਦਾ, ਅੰਦਰੋਂ ਵੀ ਪਤਾ ਚੱਲ ਰਿਹਾ।
ਤੇ ਅੱਜ ਤੁਸੀਂ ਗਏ ਐਸਐਸਪੀ ਦਫ਼ਤਰ, ਮਿਲੇ ਹੋ ਅਫਸਰ ਨੂੰ?
ਹਾਂਜੀ ਜੀ ਸਰ, ਬਿਲਕੁਲ ਜੀ।
ਕੀ ਕਿਹਾ ਗਿਆ ਉਹਨਾਂ ਵੱਲੋਂ ਜੀ?
ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਹੈ ਕਿ ਬਈ ਅਸੀਂ ਤੁਹਾਡੀ ਕੰਪਲੇਂਟ ਹੁਣ ਲੈ ਕੇ ਮੋਹਾਲੀ ਜਿਹੜੀ ਸਾਈਬਰ ਜਿਹੜੀ ਹੈਗੀ ਆ ਜਿਹੜੀ, ਹਾਂਜੀ ਜੀ, ਉਹ ਮੇਨ ਆ, ਠੀਕ ਹੈ, ਉਹੀ ਡੀਲ ਕਰਦੀ ਹੈ ਇਸ ਚੀਜ਼ ਨੂੰ।
ਸਾਈਬਰ ਜਾਂਚ।
ਅਸੀਂ ਉੱਥੇ ਤੁਹਾਡੀ ਪਰਸਨਲੀ ਐਸਐਸਪੀ ਸਾਹਿਬ ਨੇ ਮੈਨੂੰ ਕਿਹਾ ਕਿ ਮੈਂ ਪਾਉਂਗਾ, ਠੀਕ ਹੈ।
ਹੂੰ
ਤੇ ਕੋਈ ਗੱਲ ਨਹੀਂ ਜੀ, ਅਸੀਂ ਤਾਂ ਜਾਣ ਨੂੰ ਤਿਆਰ ਆ, ਅਸੀਂ ਲੜਨ ਨੂੰ ਵੀ ਤਿਆਰ ਆ, ਠੀਕ ਹੈ। ਅਸੀਂ ਕਾਨੂੰਨ ਹੱਥ 'ਚ ਨਹੀਂ ਲੈਣਾ, ਅਸੀਂ ਤਾਂ ਬਈ ਭਗਵੰਤ ਮਾਨ ਸਰ ਕੋਲ ਜਾਣਾ।
ਹੂੰ
ਅਸੀਂ ਤਾਂ ਭਾਈ ਅਸੀਂ ਕਾਨੂੰਨ ਨਹੀਂ ਤੋੜਨਾ, ਅਸੀਂ ਸੌਦਾ ਵਾਲੀ ਪ੍ਰਥਾ ਸਾਡੀ ਨਹੀਂ ਹੈ ਕਿ ਅਸੀਂ ਸੌਦੇ ਲਾ ਦਈਏ।
ਹੂੰ
ਅਸੀਂ ਕੱਲ ਤੱਕ ਸਾਡੇ ਉੱਪਰ ਐਲੀਗੇਸ਼ਨ ਲੱਗਾ ਸੀਗਾ ਕਿ ਤੁਸੀਂ ਸੌਦਾ ਕਿਉਂ ਲਾਇਆ, ਠੀਕ ਹੈ।
ਹੂੰ ਹੂੰ
ਠੀਕ ਹੈ, ਇਸ ਚੀਜ਼ ਨੂੰ ਮੈਂ ਬਹੁਤ ਗਲਤ ਮੰਨਦੀ ਹਾਂ। ਠੀਕ ਹੈ, ਸੋਧੇ ਨੂੰ ਮੈਂ ਨਹੀਂ ਰეკਮੈਂਡ ਕਰਦੀ। ਮੈਂ ਤਾਂ ਬਈ ਕਾਨੂੰਨੀ ਲੜਾਈ ਦੇ ਨਾਲ ਬਿਲੀਵ ਕਰਦੀ ਹਾਂ। ਇਹ ਸਾਡੇ ਜਥੇਦਾਰ ਸਾਹਿਬ ਹੈਗੇ ਆ, ਠੀਕ ਹੈ, ਇਹ ਵੀ ਇਸ ਚੀਜ਼ ਨੂੰ ਬਿਲਕੁਲ ਮੇਰੇ ਨਾਲ ਹੈ। ਮੇਰੇ ਵੀਰ ਭਰਾ ਹੈਗੇ ਮੇਰੇ ਨਾਲ, ਅੱਛੇ ਅੱਛੇ ਰਿਪੋਰਟਰਸ ਹੈਗੇ ਆ, ਠੀਕ ਹੈ, ਜਿਹੜੇ ਸਾਥ ਦੇ ਰਹੇ ਆ ਇਸ ਚੀਜ਼ ਨੂੰ। ਮੈਨੂੰ ਪਤਾ ਹੈ ਇੱਕ ਦਿਨ ਵਾਹਿਗੁਰੂ ਦੀ ਕਿਰਪਾ ਜ਼ਰੂਰ ਹੋਊਗੀ ਸਾਡੇ ਉੱਪਰ। ਔਰ ਨੈਂਸੀ ਗਰੇਵਾਲ ਅਗਰ ਇਹ ਸੋਚ ਕੇ ਬੈਠੀ ਹੈ ਨਾ ਕਿ ਭੈਣ ਤੇਰੇ ਉੱਪਰ ਕੁਝ ਨਹੀਂ ਹੋ ਸਕਦਾ, ਤੂੰ ਮੇਰੇ ਬਾਣੇ ਨੂੰ ਬੋਲਿਆ, ਤੂੰ ਮੇਰੇ ਗੁਰਦੁਆਰਾ ਸਾਹਿਬ ਦੇ ਬਾਰੇ ਅਸ਼ਲੀਲ ਗੱਲਾਂ ਕਰ ਰਹੀ ਆ, ਤੂੰ ਕਿਉਂ ਬੋਲ ਰਹੀ ਆ? ਔਰ ਤੂੰ ਜੇ ਇਹ ਸੋਚੇਂਗੀ ਨਾ ਕਿ ਤੂੰ ਨੰਗਾ ਕਰ ਦੇਂਗੀ, ਜੇ ਤੇਰੇ 'ਚ ਇੰਨੀ ਦਮ ਹੈ ਤਾਂ ਤੂੰ ਆ ਸਾਹਮਣੇ ਮੇਰੇ ਆ ਕੇ ਸਾਹਮਣੇ ਮੇਰੇ ਸਾਹਮਣੇ ਆ ਕੇ ਕਹਿ ਨਾ ਕਿ ਮੈਂ ਕਿੰਨੀ ਕੀ ਬਦਚਲਨ ਹੈ। I will prove myself ਕਿ how much. ਤੂੰ ਜੇ ਕਿਸੇ ਨੂੰ ਤੂੰ ਸੈਕਸ ਵਰਕਰ ਬੋਲ ਰਹੀ ਆ, ਅੰਕੁਰ ਨਿਰੂਲਾ ਦੇ ਵਰਗਾ, ਉਹ ਵੀ ਇੱਕ ਪ੍ਰਤਿਸ਼ਠਿਤ ਹਸਤੀ ਆ, ਤੁਸੀਂ ਕਿਉਂ ਟਾਰਗੇਟ ਕਰ ਰਹੇ ਹੋ? ਕੀ ਮਤਲਬ ਹੈ ਤੁਹਾਡਾ? ਤੁਸੀਂ ਈਸਾਈ ਧਰਮ ਨੂੰ ਸਿੱਖ ਧਰਮ ਨਾਲ ਲੜਾਉਣ ਦੀ ਕੋਸ਼ਿਸ਼ ਕਰ ਰਹੇ ਹੋ?
ਬਾਕੀ ਮਾਹੌਲ ਖਰਾਬ ਕੀਤਾ ਜਾ ਰਿਹਾ ਸਾਰਾ।
ਬਿਲਕੁਲ ਵੀਰ ਜੀ, ਬਿਲਕੁਲ। ਇਹਦਾ ਮਤਲਬ ਇਹੀ ਹੈ ਨਾ, ਤੇ ਇਹਦਾ ਕੰਮ ਹੀ ਇਹੀ ਹੈ। ਐਂਡ ਉਹ ਮੈंने ਨਾ ਵੀਰ ਜੀ, ਇਹਦੀ ਖਾਸੀਅਤ ਪਤਾ ਕੀ ਹੈ? ਤੁਸੀਂ ਇਹਦੀ ਵੀਡੀਓ ਦੇਖੋਗੇ, ਲੋਕਾਂ ਨੂੰ ਸੋਚਣ 'ਚ ਮਜਬੂਰ ਕਰਦੀ ਆ। What are you? ਤੂੰ ਹੈ ਕੀ ਆ? ਤੂੰ ਹੈ ਕੀ ਆ? ਤੂੰ ਲੋਕਾਂ ਨੂੰ ਸਟੋਰੀ ਦੱਸਣ ਵਾਸਤੇ ਤੂੰ ਹੀ ਇਹ ਕਹਿ ਗਈ ਆ। ਪਰ ਅਸੀਂ ਹੁਣ ਇਸ ਚੀਜ਼ ਨੂੰ ਅਸੀਂ ਹੋਰ ਇਹਦੀ ਬਕਵਾਸ ਅਸੀਂ ਸੁਣ ਨਹੀਂ ਸਕਦੇ। ਬਕਵਾਸ ਹੈ ਵੀਰ ਜੀ।